ਆਓ ਤੁਹਾਨੂੰ ਇੱਕ ਅਜਿਹੇ ਸ਼ਖਸ ਨਾਲ ਮਿਲਾਉਂਦੇ ਹਾਂ ਜਿਹੜਾ ਪੁਲਿਸ ਦੀ ਆੜ ਵਿੱਚ ਕਰਦਾ ਸੀ ਕਾਲਾ ਕਾਰੋਬਾਰ। ਦਰਅਸਲ ਇਹ ਸ਼ਖਸ ਜੋ ਪੁਲਿਸ ਦੇ ਹੱਥੇ ਚੜ੍ਹਿਆ ਹੈ, ਇਹ ਕੋਈ ਅਸਲੀ ਪੁਲਿਸ ਵਾਲਾ ਨਹੀਂ ਹੈ, ਬਲਕਿ ਜਾਅਲੀ ਪੁਲਿਸ ਵਾਲਾ ਹੈ। ਪਟਿਆਲਾ ਦੀ ਪੁਲਿਸ ਨੇ ਇੱਕ ਨਕਲੀ ਪੁਲਿਸ ਮੁਲਾਜ਼ਮ ਨੂੰ ਗ੍ਰਿਫਤਾਰ ਕੀਤਾ ਹੈ। ਦਰਅਸਲ ਇਹ ਨੌਜਵਾਨ ਮੰਡੀਆਂ ਦੇ ਵਿੱਚ ਰਿਸ਼ਵਤ ਮੰਗਦਾ ਸੀ ਤੇ ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕਰਦਾ ਸੀ, ਜਿਸ ਦੀਆਂ ਅਕਸਰ ਸ਼ਿਕਾਇਤਾਂ ਪੁਲਿਸ ਦੇ ਆਲਾ ਅਫਸਰਾਂ ਕੋਲ ਪਹੁੰਚ ਰਹੀਆਂ ਸਨ। ਫਿਰ ਕੀ ਸੀ, ਉਸ ਤੋਂ ਬਾਅਦ ਮੰਡੀ ਵਿੱਚ ਨਾਕਾ ਲਗਾ ਕੇ ਜਦੋਂ ਇਸ ਤੋਂ ਪੁੱਛਗਿੱਛ ਕੀਤੀ ਗਈ ਤਾਂ ਇਸ ਨੇ ਦੱਸਿਆ ਕਿ ਉਹ ਜਲੰਧਰ ਵਿੱਚ CIA staff ਵਿੱਚ ਤੈਨਾਤ ਹੈ ਅਤੇ ਉਸ ਦਾ ਰੈਂਕ ASI ਹੈ। ਫਿਰ ਕੀ ਸੀ, ਜਦੋਂ ਉਸ ਦਾ I card check ਕੀਤਾ ਗਿਆ ਤਾਂ I card ਜਾਅਲੀ ਪਾਇਆ ਗਿਆ ਤੇ ਜਦੋਂ ਇਸ ਦੀ ਹੋਰ ਗੰਭੀਰਤਾ ਨਾਲ ਪੁੱਛਗਿੱਛ ਕੀਤੀ ਗਈ ਤਾਂ ਇਸ ਪਾਸੋਂ ਇਨੋਵਾ ਕਾਰ ਵੀ ਬਰਾਮਦ ਕੀਤੀ ਗਈ, ਜਿਸ ਵਿੱਚ ASI ਦੀ ਵਰਦੀ, ਪੁਲਿਸ ਦਾ ਡੰਡਾ ਤੇ ਹੋਰ ਸਾਜੋ ਸਮਾਨ ਬਰਾਮਦ ਕਰ ਲਿਆ ਗਿਆ। ਪੁਲਿਸ ਹੁਣ ਇਸ ਗੱਲ ਵਿੱਚ ਜੁਟੀ ਹੈ ਕਿ ਇਸ ਸ਼ਖਸ ਨੇ, ਜਿਹੜਾ ਕਿ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਆਖਦਾ ਹੈ, ਕਿਸ ਕਿਸ ਨਾਲ ਠੱਗੀ ਮਾਰੀ ਹੈ ਤੇ ਕਿੱਥੇ ਕਿੱਥੇ ਠੱਗੀ ਮਾਰੀ ਹੈ। ਬਹਰਹਾਲ ਇਸ ਨੂੰ ਕਾਬੂ ਕਰ ਲਿਆ ਗਿਆ ਤੇ ਉਸ ਤੋਂ ਬਾਅਦ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।